ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ, ਮੇਰੇ ਭਰਾ ਦਾ ਕੀ ਕਸੂਰ ਸੀ ਵੀ ਤੂੰ ਉਹਨੂੰ ਮਾਰਿਆ?
ਦੋਸਤੋ, ਜਿਹੜੀ ਪਹਿਲਾਂ ਤੁਸੀਂ ਵੀਡੀਓ ਵੇਖੀ ਆ, ਇਹ ਹੁਸ਼ਿਆਰਪੁਰ ਦੀ ਕੁੜੀ ਆ। ਇਸ ਕੁੜੀ ਦਾ ਇੱਕ ਛੋਟਾ ਭਰਾ ਸੀ ਜੋ 4 ਤੋਂ 5 ਸਾਲ ਦਾ ਸੀ। ਕੁਝ ਦਿਨ ਪਹਿਲਾਂ ਇੱਕ ਭਈਏ ਵੱਲੋਂ ਇਸ ਦੇ ਭਰਾ ਨੂੰ ਚੁੱਕ ਲਿਆ ਜਾਂਦਾ ਏ ਤੇ ਉਸ ਨਾਲ ਉਸ ਵੱਲੋਂ ਗਲਤ ਕੰਮ ਕੀਤਾ ਜਾਂਦਾ ਏ। ਫਿਰ ਜਦੋਂ ਉਹ ਬੱਚਾ ਰੌਲਾ ਪਾਉਂਦਾ ਤੇ ਉੱਥੋਂ ਭੱਜਣ ਲੱਗਦਾ ਤੇ ਉਹ ਭਈਏ ਉਸ ਦੇ ਸਿਰ 'ਚ ਸੱਟ ਮਾਰਦਾ ਤੇ ਉਸ ਦਾ ਗਲਾ ਘੁੱਟ ਕੇ ਉਸ ਛੋਟੇ ਬੱਚੇ ਨੂੰ ਮਾਰ ਦਿੰਦਾ ਏ। ਇਸ ਲਈ ਇਹ ਬੱਚੀ ਹੁਣ ਇਹ ਬੋਲ ਰਹੀ ਆ, ਜਦੋਂ ਉਹ ਭਈਆ ਫੜਿਆ ਜਾਵੇ ਤਾਂ ਮੇਰੇ ਕੋਲ ਇੱਕ ਵਾਰ ਉਸ ਨੂੰ ਲੈ ਕੇ ਆਇਆ ਜਾਵੇ, ਤਾਂ ਜੋ ਮੈਂ ਉਸ ਨੂੰ ਪੁੱਛ ਸਕਾਂ ਕਿ ਮੇਰੇ ਛੋਟੇ ਜਿਹੇ ਭਰਾ ਦਾ ਕੀ ਕਸੂਰ ਸੀ, ਕੀ ਦੁਸ਼ਮਣੀ ਸੀ ਤੇਰੀ ਉਸ ਨਾਲ ਜੋ ਤੂੰ ਉਸ ਨੂੰ ਮਾਰ ਦਿੱਤਾ। ਸੱਚੀ ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਰੋਣਾ ਆ ਗਿਆ। ਸੋਚੋ, ਇੱਕ ਛੋਟੀ ਜਿਹੀ ਉਮਰ, ਜਿੱਥੇ ਬੱਚਿਆਂ ਨੂੰ ਖਿਡੌਣੇ ਚਾਹੀਦੇ ਸਨ, ਉੱਥੇ ਉਸ ਨੂੰ ਇੰਨਾ ਦਰਦ ਮਿਲਿਆ। ਸਾਲੇ ਉਸ ਭਈਏ ਨੇ ਕਿਵੇਂ ਉਸ ਛੋਟੇ ਬੱਚੇ ਨੂੰ ਬੇਰਹਿਮੀ ਨਾਲ ਮਾਰਿਆ ਹੋਵੇਗਾ, ਸਾਲੇ ਨੂੰ ਭੋਰਾ ਵੀ ਤਰਸ ਨਹੀਂ ਆਇਆ ਹੋਣਾ। ਹੁਣ ਅਸੀਂ ਸਿਰਫ ਇੱਕ ਗੱਲ ਕਹਿਣਾ ਚਾਹੁੰਦੇ ਆ, ਇਹਨਾਂ ਮਾਸੂਮ ਲਈ ਆਵਾਜ਼ ਉਠਾਓ, ਇਨਸਾਫ ਮੰਗੋ, ਕਿਉਂਕਿ ਜਦੋਂ ਤੱਕ ਅਸੀਂ ਖਾਮੋਸ਼ ਰਹਿਣੇ ਆ, ਇਹ ਜ਼ੁਲਮ ਰੁਕਣ ਵਾਲੇ ਨਹੀਂ।